ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ। ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਇਹ ਹੜ੍ਹਾਂ ਦੇ ਜੋ ਪਿਛਲੇ ਮਹੀਨਿਆਂ ਦੇ ਵਿੱਚ, ਅਗਸਤ ਮਹੀਨੇ ਦੇ ਵਿੱਚ ਬਹੁਤ ਵੱਡੀ ਬਾੜ੍ਹ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਸੀ ਤੇ ਅਜਿਹੀ ਪੰਜਾਬ ਦੇ ਇਤਿਹਾਸ ਦੇ ਵਿੱਚ ਕਦੇ ਇੰਨੀ ਬਰਸਾਤ ਨਹੀਂ ਹੋਈ, ਕਦੇ ਇੰਨਾ ਪਾਣੀ ਨਹੀਂ ਆਇਆ ਜਿਹੜਾ ਇਸ ਦਫਾ ਆਇਆ ਸੀ। ਬਰਸਾਤ ਹੋਈ, ਬਹੁਤ ਵੱਡਾ ਨੁਕਸਾਨ ਹੋਇਆ, 10 ਜ਼ਿਲ੍ਹਿਆਂ ਦੇ ਵਿੱਚ ਤਬਾਹੀ ਹੋ ਗਈ ਤੇ ਤੁਹਾਨੇ ਆਪਣੇ ਚੈਨਲਾਂ ਦੇ ਰਾਹੀਂ ਸਾਰੀ ਦੁਨੀਆ ਨੂੰ ਦਿਖਾਇਆ। ਤੇ ਅਸੀਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਇਆ ਤਾਂ ਕਿ ਦੁਨੀਆ ਦੇਖ ਸਕੇ ਕਿ ਅਸੀਂ ਉਸ ਦੇ ਲਈ ਕੀ ਕੀਤਾ, ਕਿਸ ਤਰ੍ਹਾਂ ਹੜ੍ਹ ਆਏ, ਕਿਸ ਤਰ੍ਹਾਂ ਕਹਾਣੀ ਹੋਈ ਤੇ ਉੱਥੇ ਕੋਈ ਸੁਝਾਅ ਵੀ ਦਿੱਤੇ ਜਾ ਸਕਣ ਜਾਂ ਕੋਈ ਸਾਰੇ ਮੈਂਬਰ ਆਪਣਾ ਚਰਚਾ ਕਰ ਸਕਣ। ਉਹ ਵਿਧਾਨ ਸਭਾ ਦਾ ਸੈਸ਼ਨ ਵੀ ਬੁਲਾਇਆ ਗਿਆ। ਤੇ ਉਸ ਬਾੜ੍ਹ ਦੇ ਦੌਰਾਨ ਬਹੁਤ ਕੇਂਦਰ ਦੇ ਮੰਤਰੀ ਵੀ ਇੱਥੇ ਆਉਂਦੇ ਰਹੇ, ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਵੀ ਬਹੁਤ ਕੁਝ ਹੋਇਆ। ਤਾਂ ਇੱਥੇ ਜਦੋਂ ਮਾਣਯੋਗ ਸ਼ਿਵਰਾਜ ਸਿੰਘ ਜੀ ਚੌਹਾਨ, ਜਿਹੜੇ ਖੇਤੀਬਾੜੀ ਮੰਤਰੀ, ਉਹ ਵੀ ਇੱਥੇ ਆਏ, ਤਾਂ ਇੱਕ ਬੜਾ ਬਿਆਨ ਦੇ ਗਏ ਸੀ ਇੱਥੇ ਕਿ ਇਹ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈ, ਬਰਸਾਤ ਹੋਈ ਹੈ, ਇਹ ਮਾਈਨਿੰਗ ਕਰਕੇ ਹੋਈ ਹੈ। ਤਾਂ ਮੈਂ ਬੜਾ ਹੈਰਾਨ ਸੀ। ਅਸੀਂ ਵਿਧਾਨ ਸਭਾ ਦੇ ਸੈਸ਼ਨ 'ਚ ਮੈਂ ਕਿਹਾ ਵੀ ਤੀ ਵੀ ਅਸੀਂ ਤਾਂ ਕਿਸੇ ਕਿਤਾਬ 'ਚ ਅੱਜ ਤੱਕ ਪੜ੍ਹਿਆ ਨਹੀਂ ਕਿ ਮਾਈਨਿੰਗ ਦੇ ਨਾਲ ਵੀ ਹੜ੍ਹ ਆ ਜਾਂਦੇ ਨੇ ਜਾਂ ਬਰਸਾਤਾਂ ਹੋ ਜਾਂਦੀਆਂ ਨੇ। ਸੋ ਵਿਧਾਨ ਸਭਾ ਦੇ ਸੈਸ਼ਨ ਵੀ ਇਸ ਲਈ ਬੁਲਾਇਆ ਗਿਆ ਸੀ ਕਿ ਸਾਰੇ ਮੈਂਬਰ ਆਪਣੀ ਗੱਲ ਉੱਥੇ ਰੱਖਣਗੇ, ਪਰ ਉੱਥੇ ਵੀ ਰਾਜਨੀਤੀ ਚੱਲਦੀ ਰਹੀ। ਸਾਡੇ ਲੀਡਰ ਆਫ ਆਪੋਜੀਸ਼ਨ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਕਹਿੰਦੇ ਰਹੇ ਕਿ ਰਣਜੀਤ ਸਾਗਰ ਡੈਮ ਤੋਂ ਜੀ 7,15,000 ਕਿਊਸਿਕ ਪਾਣੀ ਛੱਡਤਾ, ਤੇ ਮੈਂ ਜਵਾਬ ਦੇ ਵਿੱਚ ਕਿਹਾ ਤੀ ਵੀ 7,15,000 ਕਿਊਸਿਕ ਪਾਣੀ ਛੱਡਿਆ ਹੀ ਕੋਈ ਨਹੀਂ, ਉੱਥੇ ਤੇ 2.25 ਲੱਖ ਕਿਊਸਿਕ ਪਾਣੀ ਛੱਡਿਆ ਸੀ। ਸੋ ਇਸ ਤਰ੍ਹਾਂ ਦੇ ਦੋਸ਼ ਵਿਰੋਧੀ ਧਿਰ ਦੇ ਆਗੂ ਸਾਹਿਬਾਨ ਇਸ ਤਰ੍ਹਾਂ ਸਾਡੇ ਤੇ ਲਾਉਂਦੇ ਰਹੇ ਜਿਵੇਂ ਕੋਈ ਬਰਸਾਤ ਸਾਡੇ ਹੱਥ ਦੇ ਵਿੱਚ ਆ ਤੇ ਅਸੀਂ ਬਰਸਾਤ ਉੱਥੇ ਕਰਾਤੀ। ਅਸੀਂ ਕਹਿੰਦੇ ਰਹੇ ਹਾਂ ਕਿ ਇਕੱਲੇ ਡੈਮਾਂ 'ਤੇ ਪਾਣੀ ਨਹੀਂ ਆਇਆ, ਕੈਚਮੈਂਟ ਏਰੀਏ ਦੇ ਵਿੱਚ ਜਿੱਥੇ ਪਾਣੀ ਸੀ ਉੱਥੋਂ ਆ ਗਿਆ, ਖੱਡਾਂ ਦੇ ਰਾਹੀਂ ਆ ਗਿਆ। ਤਾਂ ਅਸੀਂ ਸਾਰੇ ਕੁਛ ਇਸ ਗੱਲ ਦੀ ਲੋਕਾਂ ਦੇ ਵਿੱਚ ਜਾ ਕੇ ਗੱਲ ਆਪਣੀ ਦੱਸਦੇ ਰਹੇ, ਪਰ ਵਿਰੋਧੀ ਧਿਰ ਇਸ ਨੂੰ ਹੋਰ ਤਰੀਕੇ ਦੇ ਨਾਲ ਪੇਸ਼ ਕਰਦੀ ਰਹੀ। ਪਰ ਹੁਣ ਕੱਲ੍ਹ ਰਾਜ ਸਭਾ ਦੇ ਵਿੱਚ ਮਾਣਯੋਗ ਮੈਂਬਰ ਪਾਰਲੀਮੈਂਟ ਸੰਜੇ ਰਾਊਤ ਜੀ ਨੇ ਇੱਕ ਸਵਾਲ ਉੱਥੇ ਰੱਖਿਆ ਤੇ ਉਹ ਸਵਾਲ ਦੇ ਵਿੱਚ ਉਹਨਾਂ ਨੇ ਪੁੱਛਿਆ कि क्या जल शक्ति मंत्री ये बताने की कृपा करेंगे, क्या पंजाब में हाल ही में आई बाढ़ की स्थिति पौंग और भाखड़ा डैम जैसे बांधों में खराब जलाशय प्रबंधन के कारण गंभीर हो गई? ਕਿ ਬਾੜ੍ਹ ਦੀ ਸਥਿਤੀ ਦਾ ਕਾਰਨ ਕੀ ਸੀ, ਕਿ ਇਹਦੇ ਕਰਕੇ ਹੋਇਆ ਵੀ ਉੱਥੇ ਪਾਣੀ ਜ਼ਿਆਦਾ ਆ ਗਿਆ, ਕੁਛ ਆ ਗਿਆ? ਤਾਂ ਉਹਦੇ ਵਿੱਚ ਮਾਨਯੋਗ ਜਲ ਸ਼ਕਤੀ ਰਾਜ ਮੰਤਰੀ ਜਿਹੜੇ ਕੇਂਦਰ ਸਰਕਾਰ ਦੇ ਨੇ, ਸ਼੍ਰੀ ਰਾਜ ਭੂਸ਼ਣ ਚੌਧਰੀ, ਉਹਨਾਂ ਨੇ ਉਹ ਜਵਾਬ ਦਿੱਤਾ ਉਸ ਗੱਲ ਦਾ, पंजाब में हाल ही में बाढ़ की स्थिति प्रमुख बांधों पौंग और भाखड़ा में खराब जलाशय प्रबंधन के कारण गंभीर नहीं हुई। वर्ष 2025 में पौंग और भाखड़ा बांधों के कैचमेंट क्षेत्र में बहुत ज़्यादा बारिश हुई, जिसके कारण ये सारा, ਮਤਲਬ ਉਹਨਾਂ ਨੇ ਸਾਰੀ ਗੱਲ ਉਹਨਾਂ ਨੇ ਕਲੀਅਰ ਕਰਤੀ ਕਿ ਕੈਚਮੈਂਟ ਏਰੀਆ ਦੇ ਵਿੱਚ ਬਰਸਾਤਾਂ ਹੋਈਆਂ, ਡੈਮਾਂ ਦੇ ਪਾਣੀ ਛੱਡਣ ਦੇ ਨਾਲ ਕੋਈ ਕਿਤੇ ਨੁਕਸਾਨ ਨਹੀਂ ਹੋਇਆ। ਤੇ ਉਹਨਾਂ ਨੇ ਸਾਰਾ ਡਿਟੇਲ ਦੇ ਵਿੱਚ ਦੱਸਿਆ ਇਸ ਦੇ ਕਿ ਸਥਿਤੀ ਕੀ ਹੁੰਦੀ ਹੈ। ਡੈਮਾਂ ਦੇ ਵਿੱਚ ਪਾਣੀ ਉਸ ਸਮੇਂ ਛੱਡਿਆ ਜਾਂਦਾ ਹੈ ਜਦੋਂ ਡੈਮ ਦੇ ਵਿੱਚ ਪਾਣੀ ਸੰਭਾਲਣ ਦੀ ਸਥਿਤੀ ਨਾ ਹੋਵੇ, ਤੇ ਡੈਮ ਨੂੰ ਬਚਾਉਣਾ ਵੀ ਜ਼ਰੂਰੀ ਹੁੰਦਾ ਹੈ। ਸੋ ਅਸੀਂ ਉਹ ਸਾਰੇ ਪ੍ਰਬੰਧ ਅੱਗੇ ਰੱਖ ਕੇ ਜਿੱਥੇ ਵੀ ਕਿਤੇ ਡੈਮ ਦਾ ਪਾਣੀ ਛੱਡਿਆ, ਉਦੋਂ ਛੱਡਿਆ। ਕੈਚਮੈਂਟ ਏਰੀਆ ਦੇ ਉੱਤੇ ਤਾਂ ਕਿਸੇ ਦਾ ਕੰਟਰੋਲ ਹੀ ਕੋਈ ਨਹੀਂ ਸੀ, ਦਰਿਆਵਾਂ ਦੇ ਬਰਾਬਰ ਦਰਿਆ ਵਹਿ ਰਹੇ ਸੀ। ਸੋ ਜਿਹੜੀ ਗੱਲ ਅਸੀਂ ਕਹਿ ਰਹੇ ਸੀ, ਅਸੀਂ ਲੋਕਾਂ ਨੂੰ ਦੱਸ ਰਹੇ ਸੀ ਕਿ ਬਾੜ੍ਹ ਦੀ ਸਥਿਤੀ ਕਿਵੇਂ ਬਣੀ, ਤੇ ਸਾਡੇ ਲੋਕਲ ਪੰਜਾਬ ਦੇ ਨੇਤਾ ਜੀ ਸਾਰੀਆਂ ਪਾਰਟੀਆਂ ਦੇ ਲੱਗੇ ਹੋਏ ਤੇ ਬੀਜੇਪੀ ਦੇ ਅਲੱਗਾ ਬਿਆਨ ਦੇਈ ਜਾ ਰਹੇ ਸੀ। ਜਦੋਂ ਉਹਨਾਂ ਦੇ ਮੰਤਰੀ ਸਾਹਿਬ ਕਹਿ ਗਏ, ਚੌਹਾਨ ਸਾਹਿਬ, ਉਹ ਵੀ ਨਾਲ ਹੀ ਲੱਗੇ ਕਹਿਣ, ਕਾਂਗਰਸ ਵਾਲੇ ਆਪਦੀ ਡਫਲੀ ਵਜਾਈ ਜਾਂਦੇ ਸੀ। ਪਰ ਅਸੀਂ ਜਿਹੜੀ ਗੱਲ ਦੱਸਦੇ ਰਹੇ, ਪਰ ਅੱਜ ਉਹ ਗੱਲ ਟੋਟਲੀ ਕਲੀਅਰ ਹੋਈ ਹੈ ਕਿ ਜ਼ਿਆਦਾ ਬਰਸਾਤਾਂ ਕਰਕੇ ਇਹ ਸਾਰਾ ਜਿਹੜਾ ਨੁਕਸਾਨ ਪੰਜਾਬ ਦੇ ਵਿੱਚ ਹੋਇਆ। ਸੋ ਇਹ ਗੱਲ ਕਲੀਅਰ ਕੀਤੀ ਗਈ ਹੈ ਔਰ ਮੈਂ ਇਹ ਕਹਿ ਸਕਦਾ ਕਿ ਅਜਿਹੇ ਸਮੇਂ ਤੇ ਜੋ ਰਾਜਨੀਤੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸਾਰੀ ਵਿਰੋਧੀ ਪਾਰਟੀਆਂ ਵੱਲੋਂ, ਉਹ ਨਹੀਂ ਚਾਹੀਦੀ ਸੀ। ਉਸ ਸਮੇਂ ਪੰਜਾਬ ਦੇ ਲੋਕ ਵੱਡੇ ਸੰਕਟ ਦੇ ਵਿੱਚ ਸੀ, ਉਹਨਾਂ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਸੀ। ਤੇ ਜਦੋਂ ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦਾ ਸਵਾਲ ਸੀ, ਉਦੋਂ ਤੇ ਵਿਰੋਧੀ ਪਾਰਟੀਆਂ ਸਾਡੇ ਤੇ ਤੰਜ ਕੱਸਦੀਆਂ ਰਹੀਆਂ। ਅੱਜ ਇਸ ਤਰ੍ਹਾਂ ਮੈਂ ਗੱਲ ਕੀਤੀ ਹੈ ਚੌਹਾਨ ਸਾਹਿਬ ਦੀ ਤੇ ਹੋਰ ਆਗੂ ਸਾਹਿਬਾਨਾਂ ਦੀ, ਤੇ ਉਸ ਸਮੇਂ ਤਾਂ ਇਹਨਾਂ ਨੇ ਪ੍ਰਧਾਨ ਮੰਤਰੀ ਸਾਹਿਬ ਨੂੰ ਨਹੀਂ ਕਿਹਾ। ਜਦੋਂ ਪ੍ਰਧਾਨ ਮੰਤਰੀ ਸਾਹਿਬ ਇੱਥੇ ਆਏ ਸੀ, ਬੜੀਆਂ ਉਮੀਦਾਂ ਸੀ ਸਾਨੂੰ, ਅਸੀਂ ਅੱਖਾਂ ਵਿਛਾ ਕੇ ਸਵਾਗਤ ਕਰ ਰਹੇ ਸੀ ਉਹਨਾਂ ਦਾ।
ਤੇ ਇਹਨਾਂ ਆਗੂ ਸਾਹਿਬਾਨਾਂ ਨੇ ਨਹੀਂ ਕਿਹਾ ਕਿ ਉੱਥੇ 20,000 ਕਰੋੜ ਦਾ ਨੁਕਸਾਨ ਹੈ। ਉੱਥੇ 1600 ਕਰੋੜ ਦੇ ਨੁਕਸਾਨ ਦੀ ਗੱਲ ਪ੍ਰਧਾਨ ਮੰਤਰੀ ਸਾਹਿਬ ਨੇ ਕਹਿਤੀ। ਪ੍ਰਧਾਨ ਮੰਤਰੀ ਸਾਹਿਬ ਦਾ ਆਣਾ ਠੀਕ, ਦੇਰ ਆਏ ਦਰੁਸਤ ਆਏ, ਆਏ ਦੇਰ ਨਾਲ ਤੇ ਪਰ ਆਏ ਥੇ। ਤੇ ਦੇਰ ਨਾਲ ਆ ਕੇ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰੇ ਮੰਤਰੀ, ਸਾਡੇ MLA, ਸਾਡੇ ਸਾਰੇ ਵਰਕਰ ਪੈਦਲ ਨੰਗੇ ਪੈਰੀ ਲੋਕਾਂ ਦੇ ਵਿੱਚ ਜਾਂਦੇ ਰਹੇ, ਲੋਕਾਂ ਦੇ ਦੁੱਖ ਤਕਲੀਫਾਂ ਸੁਣਦੇ ਰਹੇ, ਉਹਨਾਂ ਨੂੰ ਵੀ ਉਸੇ ਤਰੀਕੇ ਨਾਲ ਜਾਣਾ ਚਾਹੀਦਾ ਸੀ, ਤਾਂ ਹੀ ਗਰਾਊਂਡ ਲੈਵਲ 'ਤੇ ਪਤਾ ਲੱਗਦਾ ਨੁਕਸਾਨ ਕੀ ਹੈ। ਕੋਈ ਨੁਕਸਾਨ ਦੇ ਜਾਇਜ਼ੇ ਨਹੀਂ ਲਏ, ਬਲਕਿ ਉਲਟਾ ਇਹ ਗੱਲ ਹੁੰਦੀ ਰਹੀ, ਜੇ ਅਸੀਂ ਕਿਹਾ ਵੀ ਇੰਨਾ ਨੁਕਸਾਨ ਆ, ਕਹਿੰਦੇ ਜੀ ਸੈਂਟਰ ਦੀਆਂ ਟੀਮਾਂ ਆਉਣਗੀਆਂ। ਮੈਂ ਗੱਲ ਵਿਧਾਨ ਸਭਾ ਦੇ ਵਿੱਚ ਵੀ ਕਹੀ ਤੀ ਕਿ ਸੈਂਟਰ ਦੀਆਂ ਟੀਮਾਂ ਕੋਲੇ ਹੋਰ ਇਹੋ ਜਿਹਾ ਕਿਹੜੇ ਥਰਮਾਮੀਟਰ ਨੇ ਜਿਹੜੇ ਲਾ ਕੇ ਦੇਖਣਗੇ। ਸੋ ਉਸ ਸਮੇਂ ਇਹਨਾਂ ਆਗੂ ਸਾਹਿਬਾਨਾਂ ਨੇ, ਮੈਂ ਕਹਿ ਸਕਦਾ, ਆਪਣਾ ਰੋਲ ਸਹੀ ਢੰਗ ਦੇ ਨਾਲ ਨਹੀਂ ਨਿਭਾਇਆ। ਪੰਜਾਬ ਦੀ ਬਾਂਹ ਫੜਨ ਦੀ ਜਗ੍ਹਾ ਪੰਜਾਬ ਦੇ ਖਿਲਾਫ ਹੋ ਕੇ ਖੜ੍ਹੇ ਹੋ ਗਏ। ਜਦੋਂ ਮੋਦੀ ਸਾਹਿਬ 1600 ਕਰੋੜ ਦੀ ਗੱਲ ਕਰਕੇ ਵਾਗੇ, ਤਾਂ ਬੜੇ ਦੁੱਖ ਦੀ ਗੱਲ ਆ ਕਿ 1600 ਕਰੋੜ ਮੀਨਜ਼ 2300 ਪਿੰਡ ਪ੍ਰਭਾਵਿਤ ਸੀ, ਇੱਕ ਪਿੰਡ ਨੂੰ 80-80 ਲੱਖ ਰੁਪਈਆ ਆਇਆ। ਪਰ ਸਾਡੇ ਜਿੰਨੇ BJP ਦੇ ਆਗੂ ਸਾਹਿਬਾਨ ਸੀ, ਉਹ ਸਾਰੇ ਇਸ ਗੱਲ ਨੂੰ ਜਸਟੀਫਾਈ ਕਰਨ 'ਤੇ ਲੱਗੇ ਰਹੇ ਕਿ ਜੋ ਪ੍ਰਧਾਨ ਮੰਤਰੀ ਸਾਹਿਬ ਕਹਿ ਗਏ ਨੇ ਜੀ ਉਹ ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਨੇ ਜਿੰਨੀਆਂ ਗੱਲਾਂ ਕੀਤੀਆਂ ਕੱਲ੍ਹ, ਉਹ ਰਾਜ ਸਭਾ ਦੇ ਵਿੱਚ ਇਹਨਾਂ ਦੇ ਆਪਣੇ ਮੰਤਰੀ, ਉਹਨਾਂ ਨੇ ਇਹ ਗੱਲ ਕਲੀਅਰ ਕਰਤੀ ਹੈ। ਤੇ ਦੂਸਰੀ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਇਹਦੇ 'ਚ ਕਿ ਜੋ ਹੜ੍ਹ ਆਏ, ਪੰਜਾਬ ਸਰਕਾਰ ਨੇ ਬਹੁਤ, ਸਾਡੇ ਡਿਪਾਰਟਮੈਂਟ ਨੇ, ਵਾਟਰ ਰਿਸੋਰਸਿਸ ਡਿਪਾਰਟਮੈਂਟ ਨੇ ਦਿਨ ਰਾਤ ਮਿਹਨਤ ਕਰਕੇ ਲੋਕਾਂ ਨੂੰ ਘੱਟ ਤੋਂ ਘੱਟ ਨੁਕਸਾਨ ਹੋਵੇ, ਇਸ ਗੱਲ 'ਤੇ ਪੂਰਾ ਪਹਿਰਾ ਦਿੱਤਾ। ਭਾਵੇਂ ਸਾਡੀ BBMB ਦੀ ਗਲਤੀ, ਹੁਣ BBMB ਬੇਸ਼ੱਕ ਸਾਡੇ ਮੁਤਾਬਕ ਫੈਸਲੇ ਨਹੀਂ ਲੈਂਦੀ ਸੀ, ਜਿੱਥੇ ਅਸੀਂ ਕਹਿੰਦੇ ਸੀ ਪਾਣੀ ਛੱਡਣਾ ਚਾਹੀਦਾ, ਨਹੀਂ ਛੱਡਿਆ ਸੀ, ਪਰ ਅਸੀਂ ਉਹ ਵੀ ਗੱਲ ਉਹਨਾਂ ਦੇ ਨਾਲ ਕਰਦੇ ਰਹੇ। ਤਾਂ ਉਸ ਤੋਂ ਬਾਅਦ ਜੋ ਆਪਣਾ BBMB ਦੇ ਉੱਤੇ ਇਹਨਾਂ ਦੇ ਧੱਕੇਸ਼ਾਹੀਆਂ ਦੀ ਗੱਲ ਆਉਂਦੀ ਰਹੀ ਕਿ ਅਸੀਂ ਹਰ ਤਰੀਕੇ ਦੇ ਨਾਲ ਧੱਕੇ ਹੀ ਧੱਕੇ ਕਰੀ ਜਾਣੇ ਨੇ, ਪੰਜਾਬ ਦੇ ਪਾਣੀਆਂ 'ਤੇ ਡਾਕਾ ਮਾਰਨ ਦੀਆਂ ਗੱਲਾਂ ਕਰੀ ਜਾਣੀਆਂ ਨੇ। ਅਸੀਂ ਉਹਦਾ ਵੀ ਵਿਰੋਧ ਕੀਤਾ, ਅਸੀਂ ਸੈਸ਼ਨ ਬੁਲਾ ਬੁਲਾ ਕੇ ਵਿਰੋਧ ਕੀਤਾ। ਹੁਣ ਉੱਥੇ CISF ਦੇ ਉੱਤੇ CISF ਲਾਉਣ ਦੀ ਗੱਲ ਭਾਖੜਾ ਡੈਮ 'ਤੇ ਕੀਤੀ ਗਈ, ਉਹ ਵੀ ਗਲਤ ਕੀਤੀ ਗਈ। ਸੈਸ਼ਨ ਅਸੀਂ ਬੁਲਾਇਆ, ਸੈਸ਼ਨ ਦੇ ਵਿੱਚ ਬੁਲਾ ਕੇ ਸਾਰੇ ਪੰਜਾਬ ਦੇ MLAs ਨੇ 117 ਦੇ 117 MLA ਨੇ, ਭਾਵੇਂ ਕਿਸੇ ਪਾਰਟੀ ਦੇ ਸੀ, ਉਹਦਾ ਵਿਰੋਧ ਕੀਤਾ ਸੀ। ਪਰ ਕੇਂਦਰ ਦੀ ਸਰਕਾਰ ਨੇ ਆਹ ਗੱਲ ਤੇ ਕਲੀਅਰ ਕਰਤੀ ਵੀ ਬਾੜ੍ਹ ਦੀ ਸਥਿਤੀ ਕਿਵੇਂ ਬਣੀ। ਪਰ ਇਹ ਗੱਲ ਵੀ ਕਰਨੀ ਚਾਹੀਦੀ ਸੀ ਕਿ ਪੰਜਾਬ ਦੇ 3 ਕਰੋੜ ਲੋਕ, ਜੋ ਪੰਜਾਬ ਦੀ ਵਿਧਾਨ ਸਭਾ ਦਾ ਮਤਾ ਹੈ, ਉਹ ਪੰਜਾਬ ਦੇ 3 ਕਰੋੜ ਲੋਕਾਂ ਦੀ ਆਵਾਜ਼ ਹੈ, ਉਹ 3 ਕਰੋੜ ਲੋਕਾਂ ਦੀ ਆਵਾਜ਼ ਨੂੰ ਦੱਬਤਾ, ਉਹਦੀ ਰਿਸਪੈਕਟ ਨਹੀਂ ਕੀਤੀ। ਕਹਿੰਦੇ ਨਹੀਂ, ਅਸੀਂ ਤੇ ਉੱਥੇ CISF ਲਾਉਣੀ ਹੈ, ਜਿਹੜੀ ਕੋਈ ਵਧੀਆ ਗੱਲ ਨਹੀਂ ਸੀ, ਕਿਉਂਕਿ ਸਾਡੀ ਪੰਜਾਬ ਪੁਲਿਸ ਇੱਕ ਐਸੀ ਬਹਾਦਰ ਪੁਲਿਸ ਹੈ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਅੱਤਵਾਦ ਦੇ ਸਮੇਂ ਲੱਗਦਾ ਇਹ ਸੀ ਕਿ ਪੰਜਾਬ ਦੇਸ਼ ਦੇ ਹੱਥੋਂ ਖੁੰਝ ਰਿਹਾ, ਪਰ ਪੰਜਾਬ ਦੀ ਪੁਲਿਸ ਨੇ ਪੂਰਾ ਮੁਕਾਬਲਾ ਕਰਕੇ ਜਿਹੜੇ ਅੱਤਵਾਦ ਦਾ ਮੂੰਹ ਮੋੜਿਆ ਉਹਨਾਂ ਨੇ, ਉਹਨਾਂ ਨੂੰ ਹਟਾ ਕੇ ਉੱਥੇ ਗੱਲ ਕਰਨ ਦੀ ਗੱਲ ਕੀਤੀ ਇਹਨਾਂ ਨੇ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ, ਉਹ ਗਲਤ, ਤੇ ਪੰਜਾਬ ਸਰਕਾਰ ਆਪਣੇ ਕਿਸਾਨਾਂ ਦੀ ਖਾਤਰ, ਆਪਣੇ ਪਾਣੀਆਂ ਦੀ ਰਾਖੀ ਦੀ ਖਾਤਰ ਪੂਰੇ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਖੜ੍ਹੀ ਹੈ, ਖੜ੍ਹੀ ਰਹੇਗੀ। ਪੁੱਛ ਲਓ।
ਸਰ, ਇੱਕ BBM ਮਾਮਲੇ ਦੇ ਵਿੱਚ ਹਾਈ ਕੋਰਟ ਦਾ ਫੈਸਲਾ ਕਿਸ ਤਰ੍ਹਾਂ ਦੇ?
ਉਹ ਵੀ ਇੱਕ ਜ਼ਿਆਦਤੀ ਸੀ। BBMB ਹੁਣ ਇਹਨਾਂ ਨੇ ਇੱਕ ਜੁਲਾਈ ਦੇ ਵਿੱਚ ਸੈਕਟਰੀ ਦੀ ਪੋਸਟ ਭਰਨੀ ਹੈ BBMB ਦੀ। ਉੱਥੇ ਅਜਿਹਾ ਇੱਕ ਸਰਕੂਲਰ ਕਰਤਾ ਜਾਰੀ ਕਿ ਜਿਸ ਦੇ ਨਾਲ ਪੰਜਾਬ ਦੇ ਸਾਰੇ ਆਫੀਸਰ ਉਸ ਰੇਸ ਤੋਂ ਬਾਹਰ ਹੋ ਗਏ। ਜਿਨ੍ਹਾਂ ਨੇ 20-20 ਸਾਲ ਉੱਥੇ ਕੰਮ ਕੀਤਾ, ਉਹ ਲੋਕ ਵੀ ਬਾਹਰ ਹੋ ਗਏ। ਸਿਰਫ ਤੇ ਸਿਰਫ ਆਪਣੀ ਮਰਜ਼ੀ ਦਾ ਸੈਕਟਰੀ ਲਾਉਣ ਦੇ ਲਈ ਸਾਰਾ ਸਿਸਟਮ ਬਦਲਤਾ, ਸਾਰਾ ਸਿਸਟਮ ਬਦਲ ਕੇ ਰੱਖਤਾ। ਪਰ ਸਾਡੇ ਆਫੀਸਰ, ਕਿਉਂਕਿ ਉਹਨਾਂ ਨੂੰ ਨਿੱਜੀ ਤੌਰ ਤੇ, ਜਿਨ੍ਹਾਂ ਨੇ 20-20 ਸਾਲ ਸੇਵਾ ਕੀਤੀ ਅਤੇ ਨਿੱਜੀ ਤੌਰ ਤੇ ਨੁਕਸਾਨ ਹੋ ਰਿਹਾ ਤੇ ਉਹ ਹਾਈ ਕੋਰਟ ਚਲੇ ਗਏ ਤੇ ਮਾਣਯੋਗ ਹਾਈ ਕੋਰਟ ਨੇ ਉਹਨੂੰ ਸਟੇ ਕੀਤਾ, ਕਿਹਾ ਕਿ ਠੀਕ ਨਹੀਂ ਹੈ। ਤੇ ਹੁਣ ਜਦੋਂ ਸਟੇ ਹੋਈ ਤਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਇੱਥੇ ਮਾਣਯੋਗ ਹਾਈ ਕੋਰਟ ਨੇ ਫੈਸਲਾ ਦੇ ਦੇਣਾ, ਤਾਂ ਹੁਣ ਇਹਨਾਂ ਨੇ ਐਫੀਡੇਵਿਟ ਦਾਇਰ ਕਰਕੇ ਉਹ ਸਾਰਾ ਜਿਹੜਾ ਕ੍ਰਾਈਟੇਰੀਆ ਬਣਾਇਆ ਤੀ, ਸਾਰਾ ਸਰਕੂਲਰ ਕੀਤਾ ਸੀ, ਜੋ ਦੂਜੀ ਸਟੇਟ ਦੇ ਬੰਦਿਆਂ ਨੂੰ ਲਿਆਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਜਿਹੜੀ ਹੈ ਇਹਨਾਂ ਨੇ ਵਿਡਰਾ ਕੀਤਾ ਤੇ ਮਾਣਯੋਗ ਹਾਈ ਕੋਰਟ ਨੇ ਉਹ ਜਿਹੜੀ ਰਿਟ ਸੀ ਉਹਨੂੰ ਡਿਸਪੋਜ਼ ਆਫ ਕਰਤਾ।
ਕਿ ਫੈਸਲਾ ਮਤਲਬ ਜਦੋਂ ਉਹਨਾਂ ਨੇ ਵਾਪਸ ਲੈ ਲਿਆ। ਸੋ ਮਤਲਬ ਇਹ ਜਿਵੇਂ ਸਾਡੇ ਟੀਕੇ ਲਾ ਲਾ ਦੇਖੀ ਜਾਂਦੇ ਆ ਤੇ ਜਿੰਨਾ ਝੱਲਦੇ ਆ, ਪਰ ਅਸੀਂ ਅਦਾਲਤਾਂ ਦੇ ਵਿੱਚ ਵੀ ਲੜਾਈ ਲੜ ਰਹੇ ਹਾਂ, ਅਸੀਂ ਜੇ ਜ਼ਰੂਰਤ ਪਈ ਤਾਂ ਸੜਕਾਂ 'ਤੇ ਵੀ ਲੜ ਰਹੇ ਹਾਂ। ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਪਾਣੀ ਖੋਹਣ ਦੀ ਕੋਸ਼ਿਸ਼ ਕੀਤੀ ਸੀ, ਉੱਥੇ ਗਏ ਤੀ, ਤਾਂ ਅਸੀਂ ਉਸ ਦੀ ਵੀ ਲੜਾਈ ਲੜ ਰਹੇ ਹਾਂ। ਅਸੀਂ ਇਹਨਾਂ ਦੀ ਧੱਕੇਸ਼ਾਹੀ ਦੇ ਖਿਲਾਫ ਲੜਾਈ ਲੜ ਰਹੇ ਹਾਂ, ਪਰ ਇਹ ਚਾਹੀਦੀ ਨਹੀਂ ਹੈ। ਕੇਂਦਰ ਸਰਕਾਰ ਨੂੰ ਮੈਂ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਪੰਜਾਬ ਦੇਸ਼ ਦਾ ਤਾਜ ਹੈ। ਪੰਜਾਬ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਅਤੇ ਹਮੇਸ਼ਾ ਕੁਰਬਾਨੀ ਦੇ ਲਈ ਤਿਆਰ ਆ। ਹੁਣ ਵੀ ਜੇ ਕਿਤੇ ਆਪਰੇਸ਼ਨ ਸੰਧੂਰ ਹੋ ਗਿਆ ਤੀ ਤੇ ਗੋਲੇ ਤਾਂ ਸਾਡੇ ਗਿਰਦੇ ਰਹੇ ਆ, ਡਰੋਨ ਤੇ ਸਾਡੇ ਗਿਰਦੇ ਰਹੇ ਆ। ਇਸ ਕਰਕੇ ਕੇਂਦਰ ਸਰਕਾਰ ਨੂੰ ਗੁਰੇਜ਼ ਕਰਨਾ ਚਾਹੀਦਾ, ਬਲਕਿ ਮਦਦ ਕਰਨੀ ਚਾਹੀਦੀ ਹੈ ਪੰਜਾਬ ਦੀ। ਜਦੋਂ ਅੱਜ ਇਹ ਸਾਬਤ ਹੋ ਗਿਆ ਕਿ ਬੇਹਿਸਾਬ ਬਰਸਾਤ ਹੋਈ ਹੈ, ਹੜ੍ਹ ਆਏ ਨੇ, ਨੁਕਸਾਨ ਸਾਡਾ 20 ਕਰੋੜ ਦਾ ਹੋਇਆ, ਇਸ ਦੇ ਲਈ ਅੱਗੇ ਆਉਣਾ ਚਾਹੀਦਾ ਇਹਨਾਂ ਨੂੰ। ਕੇਂਦਰ ਸਰਕਾਰ ਨੂੰ ਹੱਥ ਫੜਨਾ ਚਾਹੀਦਾ, ਖੁੱਲ੍ਹੇ ਦਿਲ ਦੇ ਨਾਲ ਉਹਨਾਂ ਪੰਜਾਬ ਦੇ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਆ ਜਿਹੜੇ ਕਿਸਾਨਾਂ ਨੇ ਪੂਰੇ ਦੇਸ਼ ਦਾ ਢਿੱਡ ਭਰਿਆ, ਦੇਸ਼ ਦੀ ਇੱਜ਼ਤ ਰੱਖੀ। ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਪੰਜਾਬ ਦੇ ਲੋਕਾਂ ਨੇ ਪੂਰੀ ਕੀਤੀ। ਸੋ ਉਹਨਾਂ ਦਾ ਹੱਥ ਕੇਂਦਰ ਸਰਕਾਰ ਨੂੰ ਫੜਨਾ ਚਾਹੀਦਾ।
ਪਰ ਕੇਂਦਰ ਪੰਜਾਬ ਨਾਲ ਜਿਹੜਾ ਧੱਕਾ ਕਰਦੀ ਹੈ, ਚਾਹੇ ਉਹ ਯੂਨੀਵਰਸਿਟੀ ਦੀ ਗੱਲ ਲੈ ਲਈਏ, ਚਾਹੇ ਕਿਸਾਨਾਂ ਨਾਲ ਲੈ ਲਈਏ, ਚਾਹੇ ਕਾਫੀ ਚੀਜ਼ਾਂ ਐਸੀਆਂ ਨੇ ਜਿਹੜੇ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼।
ਇਹ ਇੱਕ ਬਹੁਤ ਲੰਬੀ ਦਾਸਤਾਂ ਹੈ, ਜਿਸ ਤਰ੍ਹਾਂ ਕਹਿੰਦੇ ਨਾ, ਬਹੁਤ ਲੰਬੀ ਕਹਾਣੀ ਹੈ ਇਹ। ਪੰਜਾਬ ਦੇ ਨਾਲ ਅੱਜ ਦੀ ਗੱਲ ਨਹੀਂ, ਪੰਜਾਬ ਦੇ ਨਾਲ ਸ਼ੁਰੂ ਤੋਂ ਭਾਵੇਂ ਕੇਂਦਰ ਦੇ ਵਿੱਚ ਕਾਂਗਰਸ ਦੀ ਸਰਕਾਰ ਰਹੀ ਹੈ, ਭਾਵੇਂ ਬੀਜੇਪੀ ਦੀ ਸਰਕਾਰ ਰਹੀ ਹੈ, ਹਮੇਸ਼ਾ ਵਿਤਕਰਾ ਕੀਤਾ ਜਾ ਰਿਹਾ। ਆ ਹੁਣ ਪਾਣੀਆਂ ਦੇ ਉੱਤੇ ਨਾਨ ਰਾਈਪੇਰੀਅਨ ਸਟੇਟਸ ਨੂੰ ਪਾਣੀ ਦੇ ਦਿੱਤਾ ਗਿਆ ਜਿਨ੍ਹਾਂ ਦਾ ਹੱਕ ਕੋਈ ਨਹੀਂ ਸੀ। ਅਤੇ ਜਿਹੜਾ ਜਮਨਾ ਦਾ ਪਾਣੀ ਸੀ, ਹੁਣ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਹੀ ਹੈ ਗੱਲ ਆ, ਜਿਹੜੀ ਸੂਰਜਕੁੰਡ ਵਿਖੇ ਮੀਟਿੰਗ ਹੋਈ ਸੀ, ਉੱਥੇ ਕਿਹਾ ਤੇ ਮੁੱਖ ਮੰਤਰੀ ਸਾਹਿਬ ਨੇ ਕਿ ਜਮਨਾ ਦਾ ਪਾਣੀ ਸਾਨੂੰ ਦੇ ਦਿਓ। ਪੰਜਾਬ ਦੇ ਨਾਲ ਐਗਰੀਮੈਂਟ ਹੋਇਆ ਉਹਨਾਂ ਦਾ 1955 ਦੇ ਵਿੱਚ। ਹੁਣ ਪੰਜਾਬ ਯੂਨੀਵਰਸਿਟੀ ਖੋਹਣ ਦੀ ਕੋਸ਼ਿਸ਼ ਕੀਤੀ ਆ, ਹੁਣ ਚੰਡੀਗੜ੍ਹ ਦੀ ਗੱਲ ਚਲਾ ਲਈ ਸੀ ਵੀ ਚੰਡੀਗੜ੍ਹ 'ਤੇ ਨਵੀਂ ਗੱਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਸਾਰੀਆਂ ਗੱਲਾਂ ਕਰ ਰਹੇ ਨੇ। ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੈ ਜਿਹੜੀ ਕੇਂਦਰ ਸਰਕਾਰ ਕਰ ਰਹੀ ਹੈ ਆਪਣੇ ਰਾਜਸੀ ਹਿੱਤਾਂ ਦੀ ਖਾਤਰ, ਪਰ ਇਹਨਾਂ ਦੇ ਰਾਜਸੀ ਹਿੱਤ ਕਦੇ ਪੂਰੇ ਨਹੀਂ ਹੋਣਗੇ। ਲੋਕ ਇਹਨਾਂ ਨੂੰ ਕਦੇ ਮੂੰਹ ਨਹੀਂ ਲਾਉਣਗੇ, ਕਿਉਂਕਿ ਦੁਨੀਆ ਜਾਣਦੀ ਹੈ ਕਿ ਕੇਂਦਰ ਦੀ ਸਰਕਾਰ ਪੰਜਾਬ ਦੀ ਦੁਸ਼ਮਣ ਜਮਾਤ ਹੈ।